ਹਜ਼ਾਰ ਦੇ ਤਿੰਨ ਸੂਟ ਚੱਕੋ ਯਾਰ ਸਿੱਧੇ, ਤੇ ਨਾਲੇ ਕੁਆਲਿਟੀ ਤੁਹਾਨੂੰ ਮਿਲੂਗੀ। ਇਹ ਨਹੀਂਗਾ ਕਿ ਯਾਰ ਵੀ ਬਈ ਤੁਹਾਨੂੰ ਚੀਜ਼ ਮਾੜੀ ਮਿਲ ਜੂਗੀ, ਹਨਾ?
ਬਿਲਕੁਲ ਜੀ ਬਿਲਕੁਲ। ਚੀਜ਼ਾਂ ਨਾ ਵੀਡੀਓ 'ਚ ਵੀ ਜਸਟੀਫਾਈ ਨਹੀਂ ਹੁੰਦੀਆਂ, ਪਰ ਜਦੋਂ ਆਹ ਚੀਜ਼ਾਂ ਨੂੰ ਚੈੱਕ ਕਰੋਗੇ ਫਿਰ ਪਤਾ ਲੱਗਦਾ ਵੀ ਇਹ ਵਾਕਈ ਹੈਂਡ ਵਰਕ ਕੀਤਾ ਹੋਇਆ ਜੀ।
ਹੂੰ ਬਿਲਕੁਲ
ਤਿੰਨ ਸੌ ਤੋਂ ਸੂਟ ਲੈ ਕੇ ਤੁਹਾਨੂੰ ਵੀਹ ਹਜ਼ਾਰ ਤੱਕ ਦੀ ਰੇਂਜ ਤੱਕ ਸਾਰੇ ਸੂਟ ਮਿਲਣਗੇ।
ਠੀਕ।
ਇਹ ਕੰਪਿਊਟਰਾਈਜ਼ ਡਾਈ ਹੁੰਦਾ ਸਾਰੇ ਦੁਪੱਟੇ, ਇਹ ਸਾਰੇ ਦੁਪੱਟੇ ਤੇ ਹੈਂਡ ਵਰਕ ਹੈ ਜੀ।
ਹੂੰ ਜੀ
ਮਤਲਬ ਐਂ ਲਾ ਲਓ ਆਹ ਸੂਟਾਂ ਤਿਆਰ ਹੋਣ ਤੇ ਪੰਦਰਾਂ ਪੰਦਰਾਂ ਦਿਨ ਲੱਗ ਜਾਂਦੇ ਇੱਕ ਸੂਟ ਤੇ ਜੀ। ਸਾਰੇ ਇਹ ਬਰੇਲੀ ਦੇ ਸੂਟ ਹੈ ਜੀ, ਬਰੇਲੀ, ਲਖਨਊ ਵੀ ਮਤਲਬ ਡਿਮਾਂਡ 'ਚ ਰਹਿੰਦੇ ਚੌਵੀ।
ਜੀ, ਡਿਮਾਂਡ ਚ ਜੀ।
ਹਾਂ, ਆਪਣੇ ਇਹ ਸੂਟ ਇੱਧਰ ਨਹੀਂ ਬਣਦੇ, ਨਾ ਲੁਧਿਆਣਾ ਨਾ ਜਲੰਧਰ, ਜਿੱਥੇ ਵੀ ਕਹੋ ਇਹ ਚੀਜ਼ਾਂ ਨਹੀਂ ਬਣਦੀਆਂ।
ਹੂੰ
ਇਹ ਸਤਿ
ਠੀਕ। ਸੱਜਣੋ, ਵਿਆਹਾਂ ਦੇ ਲਈ ਆਪਾਂ ਜਦੋਂ ਕੱਪੜਾ ਖਰੀਦਦੇ ਆ ਨਾ, ਤਾਂ ਕਈ ਵਾਰੀ ਆਪਾਂ ਇਹੋ ਜਿਹੀ ਦੁਕਾਨ ਤੇ ਵਗ ਜਾਂਦੇ ਆ ਜਿੱਥੇ ਆਪਾਂ ਪੈਸੇ ਤਾਂ ਲਾ ਦਿੰਨੇ ਆ, ਪਰ ਆਪਾਂ ਨੂੰ ਕੱਪੜੇ ਆ ਜਿਹੜੇ ਉਹ ਵਧੀਆ ਨਹੀਂ ਮਿਲਦੇਗੇ। ਫਿਰ ਉਹੀ ਕੱਪੜੇ ਜਦੋਂ ਆਪਾਂ ਤਾਈਆਂ, ਮਾਸੀਆਂ, ਚਾਚੀਆਂ ਨੂੰ ਦਿੰਨੇ ਆ ਨਾ, ਤਾਂ ਫਿਰ ਉਹ ਰੁੱਸ ਜਾਂਦੀਆਂ ਨੇ, ਕਿਉਂਕਿ ਕੱਪੜਾ ਵਧੀਆ ਨਹੀਂ ਹੁੰਦਾਗਾ। ਤਾਂ ਜੇਕਰ ਤੁਸੀਂ ਵਿਆਹਾਂ ਦੇ ਲਈ ਵਧੀਆ ਕੱਪੜਾ, ਚੰਗੀ ਕੁਆਲਿਟੀ ਵਾਲਾ ਕੱਪੜਾ ਲੈਣਾ ਕਿ ਜਿਹੜੇ ਤੁਹਾਡੇ ਰਿਸ਼ਤੇਦਾਰ ਆ ਉਹ ਰੁੱਸਣ ਨਾ, ਤਾਂ ਮੈਂ ਤੁਹਾਨੂੰ ਲੈ ਕੇ ਆਇਆ ਮਾਡਰਨ ਫੈਸ਼ਨ ਵਾਲਿਆਂ ਦੇ। ਮੌੜ ਮੰਡੀ ਦੇ ਵਿੱਚ ਖੜਾ ਸੱਜਣੋ ਮੈਂ, ਵੱਡਾ ਸ਼ੋਰੂਮ ਹੈ, ਆਹ ਦਿਖਾਉਣੇ ਆ ਬਾਈ ਤੁਹਾਨੂੰ, ਬਹੁਤ ਵੱਡਾ ਸ਼ੋਰੂਮ ਹੈ ਇਹ। ਮਾਨਸਾ ਸ਼ਹਿਰ ਦੇ ਵਿੱਚੋਂ ਜਦੋਂ ਆਪਾਂ ਆਉਣੇ ਆ, ਮੌੜ ਮੰਡੀ ਨੂੰ ਇੱਧਰ ਮੁੜਦੇ ਆ ਨਾ ਬੱਸ ਸਟੈਂਡ ਨੂੰ, ਤਾਂ ਉੱਥੇ ਬਾਈ ਹੋਰਾਂ ਦਾ ਸ਼ੋਰੂਮ ਆ। ਆ ਅੱਗੇ ਜਾ ਕੇ ਨਾ ਟਰੱਕ ਯੂਨੀਅਨ ਆਉਂਦੀ ਆ, ਤੇ ਇੱਕ ਵੱਡੀ ਜਿਹੜੀ ਇਹਦੀ ਲੋਕੇਸ਼ਨ ਹੈਗੀ ਆ, ਨਿਸ਼ਾਨੀ ਹੈਗੀ ਆ, ਆ ਦੋ ਜਿਹੜੇ ਟਰਾਂਸਫਾਰਮ ਦੇ ਜਾਣਗੇ ਤੁਹਾਨੂੰ, ਇਹ ਵੱਡੀ ਨਿਸ਼ਾਨੀ ਆ ਸੱਜਣੋ। ਤੇ ਬਹੁਤ ਚੰਗੀ ਕੁਆਲਿਟੀ ਦਾ ਕੱਪੜਾ ਹੈਗਾ ਮੌੜ ਮੰਡੀ ਦੇ ਵਿੱਚ, ਜ਼ਿਲ੍ਹਾ ਪੈਂਦਾ ਬਠਿੰਡਾ। ਤੇ ਸਾਰੇ ਰੇਟ ਮੈਂ ਤੁਹਾਨੂੰ ਦਿਖਾਉਣਾ ਵੀ ਕਿਹੜੇ ਕਿਹੜੇ ਰੇਟ ਬਾਈ ਹੋਰੀ ਕੱਪੜੇ ਦਿੰਦੇ ਆ। ਆਜੋ ਗੱਲਬਾਤ ਕਰਦੇ ਆ ਕਿਹੜੀ ਕਿਹੜੀ ਕੁਆਲਿਟੀ ਹੈ ਇਹਨਾਂ ਕੋਲੇ, ਆਜੋ ਕਿਰਾ। ਲੈ ਵੀ ਮਿੱਤਰੋ, ਆਹ ਬੰਦੇ ਆ ਬਾਈ ਉਹ ਜਿਹੜੇ ਨਾ ਤੁਹਾਡੀਆਂ ਚਾਚੀਆਂ, ਮਾਸੀਆਂ, ਤਾਈਆਂ ਨੂੰ ਰੁੱਸਣ ਨਹੀਂ ਦੇਣਗੇ।
ਸ਼੍ਰੀ ਅਕਾਲ।
ਇਹ ਬਾਈ ਕਰਦੇ ਆ ਬਾਈ ਟੌਪ ਕੁਆਲਿਟੀ ਦਾ ਕੰਮ, ਹਨਾ ਬਾਈ? ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਬਹੁਤ ਵਧੀਆ ਭਰਾ ਜੀ, ਬਹੁਤ ਵਧੀਆ
ਅੱਛਾ ਬਾਈ, ਜਿਵੇਂ ਨਾ ਆਪਾਂ ਅਕਸਰ ਹੀ ਦੇਖਦੇ ਆ ਯਾਰ ਹਨਾ ਵੀ ਕਈ ਵਾਰੀ ਕੋਈ ਮਾੜਾ ਕੱਪੜਾ ਲੈ ਜਾਂਦਾ ਤਾਂ ਔਖਾ ਹੋ ਜਾਂਦਾ ਹਨਾ ਬਾਈ।
ਜੀ।
ਤੁਹਾਡੇ ਕੋਲੇ ਕਿਹੜੀ ਕੁਆਲਿਟੀ ਆ ਬਾਈ, ਤੁਹਾਡੇ ਤੋਂ ਕਿਉਂ ਲੈ ਕੇ ਜਾਣ ਲੋਕ?
ਬਿਲਕੁਲ ਬਿਲਕੁਲ। ਮਤਲਬ ਸਾਡੀ ਖਾਸੀਅਤ ਇਹੀ ਹੈ ਜੀ, ਅਸੀਂ ਕੁਆਂਟੀਟੀ 'ਚ ਕੰਮ ਨਹੀਂ ਕਰਦੇ, ਅਸੀਂ ਕੁਆਲਿਟੀ ਨਾਲ ਕੰਮ ਕਰਦੇ। ਸਭ ਤੋਂ ਵੱਡੀ ਖਾਸੀਅਤ ਇਹੀ ਹੈ ਵੀ ਅਸੀਂ ਐਂ ਲਾ ਲਓ ਵੀ ਚਾਹੇ ਸੂਟ ਤੁਸੀਂ ਸਾਡੇ ਤੋਂ ਪੰਜ ਸੌ ਵਾਲਾ ਲੈ ਲਓ, ਚਾਹੇ ਲੈ ਲਓ ਪੰਜ ਹਜ਼ਾਰ ਵਾਲਾ, ਅਸੀਂ ਸਾਡੀ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ, ਜ਼ੀਰੋ ਕੰਪਰੋਮਾਈਜ਼।
ਹੂੰ ਹੂੰ ਹੂੰ
ਮਤਲਬ ਐਂ ਲਾ ਲਓ ਚੀਜ਼ ਹੈ ਜਿਹੜੀ ਅਸੀਂ ਦੇਣੀ ਹੈ ਸੌ ਪਰਸੈਂਟ ਜਮਾ ਜੈਨੂਅਨ ਦੇਣੀ ਹੈ, ਬ੍ਰਾਂਡਡ ਦੇਣੀ ਹੈ, ਬ੍ਰਾਂਡਡ ਤੋਂ ਬਿਨਾਂ ਅਸੀਂ ਗੱਲ ਹੀ ਨਹੀਂ ਕਰਦੇ।
ਠੀਕ ਹੈ।
ਰੇਂਜ ਤੁਸੀਂ ਜਿਹੜੀ ਕਹੋਗੇ ਉਸੇ ਰੇਂਜ 'ਚ ਸੂਟ ਮਿਲ ਜਾਏਗਾ।
ਹੂੰ ਬਾਈ ਇਹ ਹੁੰਦਾ ਨਾ ਕਈ ਵਾਰੀ ਕਿ ਯਾਰ ਬੰਦਾ ਹਨਾ ਪੈਸੇ ਲਾਉਂਦਾ ਗਾ ਵਿਆਹਾਂ ਦੇ ਵਿੱਚ, ਕਈ ਵਾਰੀ ਬੰਦਾ ਚੱਕ ਕੇ ਪੈਸੇ ਲਾਉਂਦਾ ਗਾ ਹਨਾ ਵੀ ਯਾਰ ਕੱਪੜੇ ਮਾੜੇ ਲੈ ਗਿਆ, ਫੇਰ ਮੁੜ ਕੇ ਮੋੜ ਮੜਾਈਆਂ, ਉਹ ਚੀਜ਼ਾਂ ਗਲਤ ਹੋ ਜਾਂਦੀਆਂ ਨੇ।
ਬਿਲਕੁਲ ਬਿਲਕੁਲ ਵੀਰੇ, ਉਹ ਕੀ ਚੀਜ਼ ਹੈ ਨਾ, ਅਸੀਂ ਸੇਲ ਵਾਲਾ ਕੰਮ ਜਾਂ ਲੋਟ ਵਾਲਾ ਕੰਮ ਕੋਈ ਨਹੀਂ ਕਰਦੇ। ਦੇਖੋ ਸਿਰਾ ਦਾ ਸਭ ਐਂ ਲਾ ਲਓ ਵੀ ਸਭ ਤੋਂ ਬ੍ਰਾਂਡਡ ਕੰਮ ਕਰਦੇ ਅਸੀਂ, ਜੋ ਵੀ ਚੀਜ਼ ਹੈ ਸਭ ਤੋਂ ਸਾਰੇ ਬ੍ਰਾਂਡ ਜਿੰਨੇ ਵੀ ਤੁਸੀਂ ਦੇਖੋਗੇ, ਰਾਮਟੈਕਸ ਹੋ ਗਿਆ, ਵੂਮੈਨ ਹੋ ਗਿਆ, ਜੋ ਵੀ ਘੱਟ ਰੇਂਜ ਜੋ ਵੀ ਜਿੰਨੇ ਵੀ ਬ੍ਰਾਂਡ ਆਉਂਦੇ ਆ ਸਾਰੇ, ਏਕੇ ਟੈਕਸ ਹੋ ਗਿਆ, ਵੱਡੇ ਵੱਡੇ ਬ੍ਰਾਂਡ ਨਾਲ ਸਾਰਾ ਕੰਮ ਕਰਦੇ ਹਾਂ ਅਸੀਂ।
ਹੂੰ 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 ਹੂੰ
ਨੌਨ ਬ੍ਰਾਂਡਡ ਕੰਮ ਕੋਈ ਨਹੀਂ ਕਰਦੇ ਵੀ ਜਿੱਥੇ ਕਸਟਮਰ ਨੂੰ ਲਾਂਭਾ ਆਏ।
ਹੂੰ
ਪੰਜ ਸੌ ਦਾ ਸੂਟ ਵੀ ਲੈ ਜਾਓ ਤਾਂ ਵੀ ਐਂ ਲਾ ਲਓ ਡੇਢ ਡੇਢ ਦੋ ਦੋ ਸਾਲ ਸੂਟ ਸੂਟ ਖੜਦੇ ਆ ਸਾਡੇ ਨਾਲ।
ਠੀਕ ਹੈ। ਲੈ ਬਾਈ ਦਿਖਾ ਦਈਏ ਹਨਾ ਆਪਾਂ ਇੱਕ ਵਾਰੀ ਹਨਾ ਕੱਪੜੇ ਵੀ ਕਿੱਥੋਂ ਸ਼ੁਰੂ ਕਰੀਏ ਬਾਈ ਆਪਾਂ ਹਨਾ।
ਹਾਂਜੀ ਹਾਂਜੀ, ਜ਼ਰੂਰ ਆਜੋ ਵੀਰੇ। ਸ਼ੁਰੂ 'ਚ ਤੁਸੀਂ ਹੁਣ ਜੇ ਲੈਣ ਦੇਣ ਦੀ ਗੱਲ ਕੀਤੀ ਤਾਂ ਆਪਾਂ ਸੂਟ ਫਿਰ ਆਪਾਂ ਲੈਣ ਦੇਣ ਤੋਂ ਹੀ ਕਰਦੇ ਹਾਂ।
ਹੂੰ ਹੂੰ
ਤੇ ਹੁਣ ਆਹ ਚੀਜ਼ਾਂ ਆ ਗਈਆਂ ਜੀ, ਸਾਡੇ ਕੋਲ।
ਵੀ ਆਪਾਂ ਕਹਿ ਦਿੰਦੇ ਨਾ ਵੀ ਵਿੱਚ ਵੀ ਯਾਰ ਆਪਾਂ ਲੈਣ ਦੇਣ ਵਾਲੇ ਜਿਹੜੇ ਸੂਟ ਹੁੰਦੇ ਆ ਬਈ, ਉਹ ਹਨਾ ਮਾੜੀ ਕੁਆਲਿਟੀ ਦੇ ਲੈਂਦੇ ਆ, ਪਰ ਤੁਹਾਨੂੰ ਉਹ ਵੀ ਇੱਥੇ ਚੰਗੀ ਕੁਆਲਿਟੀ ਦੇ ਸੂਟ ਮਿਲਣਗੇ ਹਨਾ।
ਬਿਲਕੁਲ ਜੀ ਬਿਲਕੁਲ। ਲਓ ਜੀ, ਹੁਣ ਇੱਕ ਆਹ ਚੀਜ਼ ਆ ਰਹੀ ਸਾਡੇ ਕੋਲ।
ਇਹਦੀ ਬਈ ਖਾਸੀਅਤ ਸਾਨੂੰ ਦੱਸੀ ਚੱਲਿਓ, ਠੀਕ ਹੈ, ਨਾਲ ਨਾਲ।
ਖਾਸੀਅਤ ਕੀ ਹੈ ਜੀ? ਪੰਜ ਮੀਟਰ ਕੱਪੜਾ ਆਉਂਦਾ ਜੀ, ਗਲੇ ਦੇ ਵਰਕ ਆ ਗਏ ਜੀ, ਘੇਰੇ ਦੇ ਵਰਕ ਆ ਗਿਆ, ਨਾਲ ਇਹਦੇ ਦੁਪੱਟਾ ਆ ਗਿਆ ਜੀ।
ਹੂੰ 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 ਜੀ।
ਮਾਰਕੀਟ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਤੱਕ ਵੀ ਲਈ ਜਾਂਦੇ, ਆਪਾਂ ਸਿਰਫ ਦੇਣਾ ਇਹ ਤਿੰਨ ਸੌ ਤੇਤੀ ਰੁਪਏ ਦਾ, ਹਜ਼ਾਰ ਰੁਪਏ ਦੇ ਤਿੰਨ ਸੂਟ ਦੇਣਾ ਵੀਰੇ ਆਹ ਤਿੰਨ ਸੂਟ ਜੀ।
ਹਜ਼ਾਰ ਰੁਪਏ ਦੇ ਆ ਸੱਜਣੋ ਤਿੰਨ ਸੂਟ ਹਨਾ।
ਬਿਲਕੁਲ ਜੀ।
ਲੈ ਵੀ ਹਜ਼ਾਰ ਰੁਪਏ ਦੇ ਤਿੰਨ ਸੂਟ ਨੇ ਬਾਈ, ਆਹ ਚੱਕ ਲਓ।
ਲੈਣ ਦੇਣ ਵਿਆਹ ਸ਼ਾਦੀਆਂ ਜਿਹਦੇ ਸਭ ਤੋਂ ਜ਼ਿਆਦਾ ਇਸ ਟਾਈਮ ਜ਼ਰੂਰਤ ਪੈਂਦੀ ਹੈ, ਵੀਹ ਵੀਹ ਤੀਹ ਤੀਹ ਸੂਟ ਲੈਣ ਦੇਣ ਕਰਨੇ ਪੈਂਦੇ, ਸਭ ਤੋਂ ਵੱਧ ਸੇਲ ਹੈ ਸਾਡੇ ਕੋਲ ਇਸ ਟਾਈਮ ਦੀ।
ਹੂੰ
ਇਹ ਤਾਂ ਸ਼ੁਰੂ ਹੈ ਜੀ ਸਾਡੇ ਕੋਲੇ, ਚੀਜ਼ਾਂ ਸਭ ਤੋਂ ਟੌਪ ਦੀ ਮਿਲਣਗੀਆਂ ਸਾਨੂੰ।
ਇਹਦੀ ਬਾਈ, ਠੀਕ ਹੈ। ਲੈ ਵੀ ਸੱਜਣੋ ਹਜ਼ਾਰ ਦੇ ਬਾਈ ਤਿੰਨ ਸੂਟ ਆ, ਕਲਰ ਬਾਈ ਇਹਦੇ ਚ ਵਾਧੂ ਮਿਲ ਜਾਣਗੇ।
ਬਿਲਕੁਲ ਜੀ, ਜਿੰਨੇ ਜੀ ਜਿੰਨੇ ਕਹੋਗੇ ਕਲਰ ਉਹਨੇ ਮਿਲ ਜਾਣਗੇ, ਕੁਆਂਟੀਟੀ 'ਚ ਮਾਲ ਹੈ।
ਠੀਕ ਹੈ। ਡਿਜ਼ਾਈਨਿੰਗ ਬਾਈ ਇਹਦੀ ਇਹੀ ਰਹੂਗੀ ਡਿਜ਼ਾਈਨਿੰਗ ਇਹਦੇ ਵਿੱਚ?
ਡਿਜ਼ਾਈਨਿੰਗ ਇਹੀ ਹੈ ਜੀ, ਡਿਜ਼ਾਈਨਿੰਗ ਬਹੁਤ ਆਣਗੇ ਸਾਡੇ ਕੋਲ।
ਅੱਛਾ।
ਅੱਜ ਮੈਂ ਹੁਣ ਆ ਦੇਖੋ, ਥੋੜਾ ਨੈਕ ਚੇਂਜ ਹੈ, ਥੋੜਾ ਇਹਦਾ ਵਰਕ ਚੇਂਜ ਆ ਗਿਆ।
ਹੂੰ ਠੀਕ ਹੈ ਬਾਈ,
ਲਓ ਜੀ, ਕਲਰ ਚਾਰਟ ਵੀ ਡਿਫਰੈਂਟ ਆ ਗਏ, ਕੋਈ ਲਾਈਟ ਲੈਣਾ, ਡਾਰਕ ਲੈਣਾ, ਸਾਰੇ ਮਿਲ ਜਾਣਗੇ।
ਠੀਕ ਹੈ ਬਾਈ।
ਹਾਂਜੀ ਹਾਂ,
ਲੈ ਵੀ ਸੱਜਣੋ ਆਹ ਲੈ ਬਾਈ ਹਜ਼ਾਰ ਦੇ ਤਿੰਨ ਸੂਟ ਚੱਕੋ ਯਾਰ ਸਿੱਧੇ, ਤੇ ਨਾਲੇ ਕੁਆਲਿਟੀ ਤੁਹਾਨੂੰ ਮਿਲੂਗੀ, ਇਹ ਨਹੀਂਗਾ ਕਿ ਯਾਰ ਵੀ ਬਾਈ ਤੁਹਾਨੂੰ ਚੀਜ਼ ਮਾੜੀ ਮਿਲ ਜੂਗੀ ਹਨਾ।
ਬਿਲਕੁਲ ਜੀ ਬਿਲਕੁਲ।
ਨਾਲੇ ਤਾਂ ਰੇਟ ਵਾਈਜ਼ ਤੁਹਾਨੂੰ ਸਹੀ ਰਹੂਗਾ ਤੇ ਨਾਲੇ ਤੁਹਾਨੂੰ ਜਿਹੜੀ ਕੁਆਲਿਟੀ ਵਧੀਆ ਮਿਲ ਰਹੀ ਹੈ ਹਨਾ। ਲੈ ਵੀ ਹੁਣ ਨਹੀਂ ਤੁਹਾਡੀਆਂ ਤਾਈਆਂ ਮਾਸੀਆਂ ਰੁੱਸਣ ਦਿੰਦੇ ਅਸੀਂ, ਆਜੋ ਤੁਹਾਨੂੰ ਹੋਰ ਦਿਖਾਉਣੇ ਆ।
ਇਹ ਤੋਂ ਬਾਅਦ ਸਿੱਧਾ ਚੀਜ਼ਾਂ ਆਈਆਂ ਨੇ ਸਾਡੇ ਕੋਲੇ ਬ੍ਰਾਂਡਡ ਰੇਂਜ 'ਚ ਜੀ, ਸਭ ਤੋਂ ਹਾਈ ਕਲਾਸ 'ਚ ਆ ਗਈਆਂ।
ਠੀਕ ਹੈ ਬਾਈ।
ਜਿਵੇਂ ਹੁਣ ਇੱਕ ਆਹ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਜੀ, ਇਹ ਵੀ ਲੈਣ ਦੇਣ 'ਚ ਜਿਹਨੇ ਹਾਈ ਲੈਣ ਦੇਣ ਕਰਨਾ ਹੈ, ਵਧੀਆ ਲੈਣ ਦੇਣ ਕਰਨਾ ਹੈ ਜੀ, ਆ ਲਓ ਜੀ, ਪ੍ਰੋਪਰ ਜਾਲ ਸੂਟ ਬਣਿਆ ਹੋਇਆ ਜੀ, ਫਰਕਾਵਾਦੀ ਸੂਟ ਹੈ, ਸ਼ਿਮਰ ਦਾ ਸੂਟ ਆ ਗਿਆ।
ਹੂੰ ਜੀ, ਇਹ ਸਿਮਰ ਦਾ ਬਾਈ।
ਹਾਂਜੀ, ਫੁੱਲ ਸਾਈਜ਼ 'ਚ ਦੁਪੱਟਾ ਜੀ।
ਠੀਕ ਹੈ।
ਲਓ ਜੀ,
ਲਓ ਜੀ
ਪੰਜ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਜੀ।
ਸਾਰਾ ਹੀ ਬਾਈ ਇਹ। ਲੈ ਵੀ ਸਿਮਰ ਦਾ ਸੂਟ ਹੈ।
ਹਾਂਜੀ ਬਿਲਕੁਲ, ਪੰਜ ਮੀਟਰ ਆਲ ਓਵਰ ਸੂਟ ਹੈ ਜੀ, ਨਾਲ ਦੁਪੱਟਾ ਕੱਢਿਆ ਹੋਇਆ, ਪੰਜ ਸੌ ਪਚਾਨਵੇਂ ਜੀ।
ਹੂੰ
ਪੰਜ ਸੌ ਪਚਾਨਵੇਂ 'ਚ ਕੀ ਹੁੰਦਾ ਜੀ ਅੱਜ ਦੇ ਟਾਈਮ 'ਚ? ਪਲੇਨ ਕੱਪੜਾ ਵੀ ਨਹੀਂ ਆਉਂਦਾ ਜੀ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹੁਣ ਆਹ ਚੀਜ਼ਾਂ ਆ ਰਹੀ ਜਿਵੇਂ ਪੰਜ ਸੌ, ਸਾਢੇ ਪੰਜ ਸੌ ਦੀ ਰੇਂਜਾਂ 'ਚ, ਜਿੰਨੇ ਮਰਜ਼ੀ ਸੂਟ ਲੈ ਲਓ ਸਾਡੇ ਕੋਲ, ਇਸ ਕੱਪੜੇ ਦੀ ਵੀ ਗਰੰਟੀ ਹੈ, ਇੰਨਾ ਟੌਪ ਦਾ ਕੱਪੜਾ ਹੈ ਜੀ।
ਅੱਛਾ ਜੀ।
ਬਾਰਾਂ ਮਹੀਨੇ ਤੀਹ ਦਿਨ ਜਿਵੇਂ ਮਰਜ਼ੀ ਪਾਈ ਚਲੋ, ਦੁਪੱਟਾ ਵੀ ਵਰਕ ਨਾਲ ਆਊਗਾ ਜੀ।
ਆਹ ਦੇਖੋ ਬਾਈ, ਆਹ ਦੇਖੋ ਬਾਈ ਦੁਪੱਟਾ ਦੇਖੋ ਯਾਰ ਕਿੰਨਾ ਸੋਹਣਾ, ਸਾਈਡ ਤੇ ਇਹਨਾਂ ਨੇ ਵਰਕ ਵੁਰਕ ਕਰਿਆ ਹੋਇਆ ਬਾਈ ਹੋਰਾਂ ਨੇ ਹਨਾ।
ਲਓ ਜੀ, ਬਹੁਤ ਐਕਸਟਰਾ ਚੀਜ਼ ਹੈ ਜੀ।
ਵੀ ਮਤਲਬ ਬਹੁਤ ਮਤਲਬ ਬਾਈ ਯਾਰ ਚੀਜ਼ ਮਾੜੀ ਚੀਜ਼ ਤੇ ਕੰਮ ਹੀ ਨਹੀਂ ਕਰਦੇ ਕਿ ਵੀ ਚੀਜ਼ ਵੀ ਤੁਹਾਨੂੰ ਦੇਖਣ ਨੂੰ ਅੱਖਾਂ ਨੂੰ ਵੀ ਸੋਹਣੀ ਲੱਗੂ ਯਾਰ। ਆਹ ਦੇਖੋ ਲੈ ਲੈ ਪੰਜ ਸਾਢੇ ਪੰਜ ਸੌ ਦੇ ਸੂਟ ਨੇ ਬਾਈ ਸਾਰੇ ਆਹ ਯਾਰ।
ਇਹ ਤਾਂ ਆ ਗਏ ਜੀ ਲੈਣ ਦੇਣ ਵਾਲੀ ਚੀਜ਼ਾਂ। ਇਹ ਦੁਆ ਤੁਹਾਨੂੰ ਦਿਖਾਉਂਦੇ ਜੀ ਪ੍ਰੋਪਰ ਵਿਆਹ ਸ਼ਾਦੀਆਂ ਵਾਲੇ ਵਰੀਆਂ ਵਾਲੇ ਸੂਟ।
ਠੀਕ ਹੈ ਬਾਈ। ਹੂੰ ਜਿਹੜੇ ਮਤਲਬ ਬਰਿੰਗ ਵਾਲੇ ਹੁੰਦੇ ਆ ਬਾਈ।
ਹਾਂਜੀ ਬਿਲਕੁਲ ਜੀ। ਹੁਣ ਜਿਵੇਂ ਆਹ ਚੀਜ਼ ਆ ਰਹੀਆਂ ਸਾਡੇ ਕੋਲੇ, ਲਓ ਜੀ, ਬੇਸ ਰਹਿਣ ਵਾਲਾ ਐਸਕੇ ਦਾ।
ਠੀਕ ਹੈ। ਹੂੰ
ਜਿਹੜੀ ਸਾਡੀ ਬੁਟੀਕ ਦੀਆਂ ਭੈਣਾਂ ਜਾਂ ਜਿਹੜੇ ਕੱਪੜੇ ਦੇ ਸ਼ੌਕੀਨ ਆ, ਉਹਨਾਂ ਨੂੰ ਪਤਾ ਹੈ ਵੀ ਐਸਕੇ ਬੇਸ ਕੀ ਚੀਜ਼ ਹੈ।
ਹੂੰ ਹੂੰ
ਪੰਦਰਾਂ ਸੌ ਦਾ ਇਕੱਲਾ ਪਲੇਨ ਕੱਪੜਾ ਹੀ ਆਉਂਦਾ ਜੀ ਐਸਕੇ ਦਾ।
ਆਹ ਦੇਖ ਲਓ ਤੁਸੀਂ ਜਿਹੜਾ ਵਰਕ ਬਾਈ ਕਹਿ ਰਿਹਾ ਨਾ, ਤੁਸੀਂ ਕਲੋਜ਼ ਤੋਂ ਦੇਖੋ ਬਾਈ ਕਿੰਨਾ ਸੋਹਣਾ ਵਰਕ ਹੋ ਰਿਹਾ ਹੈਗਾ।
ਹੁਣ ਸਾਡੀ ਬੁਟੀਕ ਵਾਲੀ ਭੈਣਾਂ ਨੂੰ ਪਤਾ ਹੀ ਹੈ ਜੀ ਐਸਕੇ ਦਾ ਬੇਸ ਕੀ ਚੀਜ਼ ਹੈਗਾ, ਠੀਕ ਹੈ ਨਾ। ਬੇਸ ਦਾ ਸੂਟ ਹੀ, ਪਲੇਨ ਸੂਟ ਹੀ ਐਂ ਲੈ ਲਓ ਤੇਰਾਂ, ਚੌਦਾਂ, ਪੰਦਰਾਂ ਸੌ ਰੁਪਏ ਤੱਕ ਮਿਲ ਜਾਂਦਾ।
ਜੀ ਜੀ
ਇਸ ਤੇ ਤੁਹਾਨੂੰ ਵਰਕ ਕਰਕੇ ਦੇ ਰਹੇ ਹਾਂ।
ਜੀ ਜੀ
ਨਾਲ ਆ ਗਿਆ ਚਨੂਨ ਦਾ ਦੁਪੱਟਾ। ਮਾਰਕੀਟ 'ਚ ਇਸ ਟਾਈਮ ਪੈਂਤੀ ਸੌ, ਚਾਰ ਹਜ਼ਾਰ ਤੱਕ ਵੀ ਸੂਟ ਵਿਕੀ ਜਾਂਦਾ, ਆਪਾਂ ਸਿਰਫ ਤੁਹਾਨੂੰ ਪੱਚੀ ਸੌ ਪਚਾਨਵੇਂ ਰੁਪਏ 'ਚ ਦੇਣਾ ਜੀ, ਹੈਂਡ ਵਰਕ ਨਾਲ। ਸਭ ਤੋਂ ਟੌਪ ਦਾ ਬੇਸ ਹੈ ਜੀ।
ਠੀਕ ਹੈ ਜੀ। ਇਹ ਹੈਂਡ ਵਰਕ ਹੋਇਆ ਹੋਇਆ ਬਾਈ ਇਹਦੇ ਤੇ।
ਬਿਲਕੁਲ ਜੀ ਬਿਲਕੁਲ। ਹੁਣ ਆਹ ਚੀਜ਼ਾਂ ਕਲੋਜ਼ਲੀ ਚੈੱਕ ਕਰੋਗੇ ਨਾ, ਫੇਰ ਪਤਾ ਲੱਗਦਾ।
ਹੂੰ ਹੂੰ ਬਿਲਕੁਲ ਬਾਈ।
ਕਈ ਚੀਜ਼ਾਂ ਨਾ ਵੀਡੀਓ 'ਚ ਵੀ ਜਸਟੀਫਾਈ ਨਹੀਂ ਹੁੰਦੀਆਂ, ਪਰ ਜਦੋਂ ਆਹ ਚੀਜ਼ਾਂ ਨੂੰ ਚੈੱਕ ਕਰੋਗੇ ਫੇਰ ਪਤਾ ਲੱਗਦਾ ਵੀ ਇਹ ਵਾਕਈ ਹੈਂਡ ਵਰਕ ਕੀਤਾ ਹੋਇਆ ਜੀ।
ਹੂੰ ਬਿਲਕੁਲ ਜੀ।
ਕੱਲੀ ਜਰੀ ਦੀ ਕਢਾਈ ਨਹੀਂ ਹੈਗੀ, ਨਾਲ ਹੈਂਡ ਵਰਕ ਵੀ ਦਿੱਤਾ ਹੋਇਆ।
ਠੀਕ ਹੈ ਜੀ।
ਬੇਸ ਵੀ ਬਹੁਤ ਆਉਂਦੇ ਜੀ। ਹੁਣ ਜਿਵੇਂ ਆਹ ਚੀਜ਼ ਆ ਗਈ, ਬੇਸ ਆ ਗਏ ਔਰਗੈਂਜ਼ਾ ਬੇਸ ਦੇ, ਸਭ ਤੋਂ ਵੱਧ ਟ੍ਰੈਂਡਿੰਗ 'ਚ ਜੀ ਇਸ ਟਾਈਮ ਸਾਡੇ ਕੋਲ।
ਹੂੰ ਠੀਕ ਹੈ ਜੀ।
ਲਓ ਜੀ, ਸਾਰਾ ਪੈਚ ਵਰਕ ਆ ਗਿਆ ਜੀ, ਬਾਟਮ ਤੇ ਨਾਲ ਵਰਕ ਆ ਗਿਆ ਜੀ।
ਲਓ ਜੀ,
ਲਾਈਨਿੰਗ ਦਾ ਕੱਪੜਾ ਵੀ ਵਿੱਚ ਆਊਗਾ ਇਹਦੇ।
ਅੱਛਾ, ਲਾਈਨਿੰਗ ਇਹਦੇ ਨਾਲ ਹੀ ਹੈ ਜੀ।
ਬਿਲਕੁਲ ਜੀ ਬਿਲਕੁਲ, ਕਈ ਸੂਟਾਂ 'ਚ ਅੱਜ ਕੱਲ੍ਹ ਲਾਈਨਿੰਗ ਨਾਲ ਆਉਣ ਲੱਗ ਗਈ ਜੀ।
ਠੀਕ ਹੈ। ਹੂੰ ਲੈ ਵੀ ਤੁਹਾਨੂੰ ਲਾਈਨਿੰਗ ਲੂਨਿੰਗ ਅਲੱਗ ਤੋਂ ਲੈਣ ਦੀ ਲੋੜ ਨਹੀਂ ਸੱਜਣੋ, ਬਹੁਤ ਘੈਂਟ ਕੰਮ ਆ ਬਾਈ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਹਨਾ
ਆਹ ਸੂਟ ਲਓ ਜੀ, ਅਠਾਰਾਂ ਸੌ ਰੁਪਏ ਦੀ ਰੇਂਜ 'ਚ ਆਊ ਸਾਰਾ। ਸਾਰੀ ਚੀਜ਼ਾਂ ਵੀਰੇ, ਜਿਵੇਂ ਆਨੰਦ ਕਾਰਜਾਂ ਦੀ ਇਸ ਟਾਈਮ ਸੂਟਾਂ ਦੀ ਡਿਮਾਂਡ ਜ਼ਿਆਦਾ ਹੈ, ਤਾਂ ਇਸ ਟਾਈਮ 'ਚ ਆਹ ਚੀਜ਼ਾਂ ਸਾਡੇ ਕੋਲ ਸਭ ਤੋਂ ਟ੍ਰੈਂਡਿੰਗ ਹੈ ਜੀ।
ਜੀ।
ਲਓ ਜੀ, ਚੀਜ਼ਾਂ ਚੈੱਕ ਕਰੋ, ਬਹੁਤ ਐਕਸਟਰਾ ਜੀ, ਸਾਰਾ ਦਬਕੇ ਦਾ ਵਰਕ ਹੋਇਆ ਹੋਇਆ।
ਕਲਰ ਬਹੁਤ ਸੋਹਣਾ ਬਾਈ ਹਨਾ ਇਹ। ਹੂੰ ਜੀ,
ਸਾਰੇ ਇਹ ਬਰੇਲੀ ਦੇ ਸੂਟ ਹੈ ਜੀ, ਬਰੇਲੀ, ਲਖਨਊ ਵੀ ਮਤਲਬ ਡਿਮਾਂਡ 'ਚ ਰਹਿੰਦੇ ਚੌਵੀ।
ਡਿਮਾਂਡ ਚ ਜੀ।
ਹਾਂ, ਆਪਣੇ ਇਹ ਸੂਟ ਇੱਧਰ ਨਹੀਂ ਬਣਦੇ, ਨਾ ਲੁਧਿਆਣਾ ਨਾ ਜਲੰਧਰ, ਜਿੱਥੇ ਵੀ ਕਹੋ ਇਹ ਚੀਜ਼ਾਂ ਨਹੀਂ ਬਣਦੀਆਂ।
ਹੂੰ
ਇਹ ਸਾਰੀਆਂ ਲੈ ਲਓ ਬਰੇਲੀ ਦੇ ਕੰਮ ਹੀ ਹੈ, ਸਾਰਾ ਦਬਕੇ ਦਾ ਕੰਮ ਹੋਇਆ ਹੋਇਆ ਜੀ, ਸਾਰਾ ਹੈਂਡ ਵਰਕ ਹੈ ਜੀ।
ਠੀਕ ਹੈ ਜੀ, ਬਿਲਕੁਲ ਜੀ ਜੀ।
ਲਓ ਜੀ, ਨਾਲੇ ਦੇ ਬਾਜੂ ਤੇ ਵਰਕ ਆ ਗਿਆ। ਮੇਨ ਹਾਈਲਾਈਟ ਹੁੰਦੀ ਦੁਪੱਟਾ, ਜਦੋਂ ਸਿਰ ਤੇ ਪੱਲਾ ਲੈਤਾ ਹੁੰਦਾ ਨਾ ਜੀ, ਮੂਵੀਆਂ 'ਚ ਵੀ ਗ੍ਰੇਸ ਇਸੇ ਚੀਜ਼ ਦੀ ਹੀ ਪੈਂਦੀ ਹੈ।
ਹਾਂਜੀ, ਬਿਲਕੁਲ ਜੀ।
ਲਓ ਜੀ, ਆਹ ਚੀਜ਼ ਗ੍ਰੇਸ ਆ ਗਈ, ਸਾਰਾ ਪੱਲਾ ਚੈੱਕ ਕਰੋ ਜੀ, ਕਿੰਨੀ ਚੀਜ਼ ਹੈ।
ਸਾਰੀ ਕਢਾਈ ਕੀਤੀ ਹੋਈ ਹੈ ਸੱਜਣੋ, ਤੇ ਕਲਰ ਚੈੱਕ ਕਰ ਲਓ ਹਨਾ ਜੀ।
ਬਿਲਕੁਲ ਜੀ ਬਿਲਕੁਲ, ਬਹੁਤ ਐਕਸਟਰਾ ਚੀਜ਼ ਹੈ ਜੀ। ਮਤਲਬ ਇਹ ਤਾਂ ਹਜੇ ਤੁਹਾਨੂੰ ਸੈਂਪਲ ਹੀ ਦਿਖਾ ਰਹੇ, ਜਦੋਂ ਤੁਸੀਂ ਸ਼ੋਰੂਮ ਤੇ ਵਿਜ਼ਿਟ ਕਰੋਗੇ ਨਾ ਤਾਂ ਤੁਹਾਨੂੰ ਅਸਲੀ ਵੈਰਾਈਟੀ ਤੁਹਾਨੂੰ ਫੇਰ ਪਤਾ ਲੱਗਣੀ ਹੈ ਵੀ ਇੱਥੇ ਮਿਲਦਾ ਕੀ ਕੁਛ ਹੈ ਜੀ ਮਾਡਰਨ ਫੈਸ਼ਨ।
ਹੂੰ ਜੀ। ਵੀ ਐਸੇ ਇੱਥੇ ਦੇਖੋ ਆਹ ਸਟਾਕ ਦਿਖਾ ਦੇ ਬਈ, ਸਟਾਕ ਦੇਖ ਦੇਖੋ ਤੁਸੀਂ ਪਹਿਲਾਂ ਕਿੰਨਾ ਲੱਗਿਆ ਹੋਇਆ ਹਨਾ ਉਰੇ, ਤੇ ਵੈਰਾਈਟੀ ਦੇਖੋ, ਚੈੱਕ ਕਰਿਓ ਕਿੰਨੀ ਵੈਰਾਈਟੀ ਲੱਗੀ ਹੋਈ ਹੈ। ਤੇ ਜਦੋਂ ਤੁਸੀਂ ਇੱਥੇ ਵਿਜ਼ਿਟ ਕਰੋਗੇ ਨਾ ਇੱਕ ਸ਼ੋਰੂਮ ਤੇ, ਤੇ ਤੁਹਾਨੂੰ ਉਦੋਂ ਪਤਾ ਲੱਗੂ ਵੀ ਵਾਕਈ ਯਾਰ ਚੀਜ਼ ਇੱਥੇ ਹੈਗੀ ਹੈ ਕੋਈ ਚੀਜ਼ ਹਨਾ। ਤੇ ਤੁਸੀਂ ਮੌਕਾ ਜ਼ਰੂਰ ਦਿਓ, ਜਿਵੇਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤਾਂ ਤੁਸੀਂ ਕੱਪੜਾ ਖਰੀਦਣ ਆਓਗੇ ਤਾਂ ਬਹੁਤ ਘੈਂਟ ਵੈਰਾਈਟੀ ਕੁਆਲਿਟੀ ਦੇ ਕੰਮ ਕੀਤਾ ਜਾ ਰਿਹਾ ਬਾਈ ਹੋਰਾਂ ਤੋਂ।
ਤੁਸੀਂ ਇੱਕ ਵਾਰ ਜ਼ਰੂਰ ਆਣਾ ਜੀ ਮੋਡਰਨ ਫੈਸ਼ਨ ਦੀ, ਇੱਕ ਵਾਰ ਸਾਡੀ ਚੀਜ਼ ਦੇਖੋ, ਸਾਡੀ ਕੁਆਲਿਟੀ ਦੇਖੋ, ਤੁਸੀਂ ਆਪੇ ਸਮਝੋਗੇ ਵੀ ਅਸੀਂ ਕੀ ਚੀਜ਼ ਦੇ ਰਹੇ ਹਾਂ ਕੀ ਨਹੀਂ ਦੇ ਰਹੇ।
ਕਿਆ ਬਾਤ ਆ ਬਾਈ, ਬਹੁਤ ਸੋਹਣਾ ਸੂਟ ਆ ਬਾਈ ਹਨਾ।
ਲਓ ਜੀ, ਬਹੁਤ ਐਕਸਟਰਾ ਜੀ। ਪੱਲਾ ਦੇਖੋ, ਘੇਰਾ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ।
ਹੂੰ ਜੀ।
ਦੁਪੱਟੇ ਦੀ ਹਾਈਲਾਈਟ ਚੈੱਕ ਕਰੋ, ਕਿੰਨਾ ਸ਼ਾਨਦਾਰ ਦੁਪੱਟਾ ਹੈ।
ਇਹਨਾਂ ਦੀ ਪ੍ਰਾਈਸ ਕਿੱਥੋਂ ਤੱਕ ਰਹਿੰਦੇ ਆ ਬਾਈ?
ਇਹ ਮਤਲਬ ਐਂ ਲਾ ਲਓ ਜੀ, ਇਹ ਚੀਜ਼ਾਂ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਂਦੀਆਂ, ਪੰਜ ਹਜ਼ਾਰ, ਛੇ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ ਤੱਕ ਚੀਜ਼ਾਂ ਆਈ ਜਾਂਦੀਆਂ।
ਦਸ ਹਜ਼ਾਰ ਤੱਕ ਜਾਂਦੀਆਂ ਜੀ ਇਹ।
ਬਿਲਕੁਲ ਜੀ ਬਿਲਕੁਲ, ਸ਼ੁਰੂ ਹੋ ਕੇ ਜੀ।
ਠੀਕ ਹੈ ਜੀ, ਇਹ ਪੰਜ ਹਜ਼ਾਰ ਤੋਂ ਸ਼ੁਰੂ ਹੋ ਗਏ ਜੀ।
ਹੁਣ ਇੱਕ ਇਹਦੀ ਬਰੀ ਵਾਲੇ ਸੂਟ ਹੈ ਜੀ ਸਪੈਸ਼ਲ, ਇਹ ਬਰੀ ਵਾਲੇ ਹੀ ਚੀਜ਼ਾਂ ਹੈ।
ਠੀਕ ਹੈ। ਬਾਕੀ ਜਿਵੇਂ ਆਪਾਂ ਕਹੀਏ ਬਰੀ ਵਾਲੇ ਸੂਟ ਹਨਾ ਲੈਂਦੇ ਜੀ, ਉਹ ਚੀਜ਼ਾਂ ਜੀ ਇਹ ਜੀ।
ਮਤਲਬ ਤੁਹਾਨੂੰ ਮੈਂ ਅਲੱਗ-ਅਲੱਗ ਰੇਂਜ ਦਿਖਾ ਰਿਹਾ ਵੀ ਸਾਡੇ ਕੋਲੇ ਐਂ ਲਾ ਲਓ ਵੀ ਤਿੰਨ ਸੌ ਤੋਂ ਸੂਟ ਲੈ ਕੇ ਤੁਹਾਨੂੰ ਵੀਹ ਹਜ਼ਾਰ ਤੱਕ ਦੀ ਰੇਂਜ ਤੱਕ ਸਾਰੇ ਸੂਟ ਮਿਲਣਗੇ।
ਠੀਕ ਹੈ ਜੀ।
ਵੀ ਤੁਹਾਨੂੰ ਕਿਤੇ ਵੀ ਕੰਪਰੋਮਾਈਜ਼ ਕਰਨ ਦੀ ਲੋੜ ਨਹੀਂ ਵੀ ਇੱਥੇ ਇਕੱਲੇ ਸਸਤੇ ਮਿਲਣਗੇ ਜਾਂ ਇਕੱਲੇ ਮਹਿੰਗੇ ਮਿਲਣਗੇ।
ਹੂੰ ਜੀ,
ਸਾਡੇ ਲਈ ਕਸਟਮਰ ਰੱਬ ਦਾ ਰੂਪ ਹੈ ਜੀ। ਕੋਈ ਵੀ ਆਵੇ, ਨੀਵੇਂ ਨੀਚੇ ਦਰਜੇ ਦਾ ਆਵੇ, ਉੱਚੇ ਦਰਜੇ ਦਾ ਆਵੇ, ਸਾਨੂੰ ਉਸ ਚੀਜ਼ 'ਤੇ ਕੋਈ ਦਿੱਕਤ ਨਹੀਂ ਵੀ ਅਸੀਂ ਅਟੈਂਡ ਕਸਟਮਰ ਨੂੰ ਉਵੇਂ ਹੀ ਕਰਦੇ ਹਾਂ ਜਿਵੇਂ ਹੈ।
ਬਿਲਕੁਲ ਜੀ, ਉਵੇਂ ਹੀ ਕਰਨਾ ਜੀ।
ਬਿਲਕੁਲ, ਆਹ ਚੀਜ਼ ਹੈ ਜੀ।
ਬਿਲਕੁਲ ਜੀ, ਬਿਲਕੁਲ
ਆਹ ਪੱਲਾ ਦੇਖੋ, ਗ੍ਰੇਸ ਦੇਖੋ ਕਿੰਨੀ ਸ਼ਾਨਦਾਰ।
ਬਿਲਕੁਲ ਜੀ। ਆਹ ਦੇਖੋ ਸੱਜਣੋ, ਮਤਲਬ ਬਾਈ ਬਹੁਤ ਸੋਹਣਾ ਜਿਹੜਾ ਕੰਮ ਆ ਬਾਈ ਹੋਰਾਂ ਕੋਲੇ ਇੱਥੇ।
ਮਾਰਕੀਟ ਨਾਲੋਂ ਕਨਸੈਪਟ ਬਹੁਤ ਹਟ ਕੇ ਅਲੱਗ ਲੈ ਕੇ ਆਉਂਦੇ ਆ ਜੀ ਅਸੀਂ।
ਹੂੰ
ਲਓ ਜੀ, ਹੁਣ ਆਹ ਚੀਜ਼ਾਂ ਦੇਖੋ, ਮਤਲਬ ਇਹ ਚੀਜ਼ਾਂ ਆਪਣੇ ਨੇੜੇ ਤੇੜੇ ਵੀ ਮੈਨੂੰ ਨਹੀਂ ਲੱਗਦਾ ਵੀ ਆਹ ਚੀਜ਼ਾਂ ਤੁਹਾਨੂੰ ਕਨਸੈਪਟ ਕਿਤੇ ਮਿਲ ਜਾਣਗੇ, ਉਹ ਵੀ ਮੰਡੀਆਂ 'ਚ, ਮੌੜ ਮੰਡੀ ਵਰਗੇ।
ਜੀ। ਆਹ ਦੇਖੋ, ਇਹਦੇ ਚ ਬਾਈ ਹੋਰ ਹੀ ਭੌਂਕ ਜੀ ਪੈਂਦੀ ਹੈ ਨਾ ਸਿਸਟਮ ਜਿਹਾ
ਲਓ ਜੀ, ਹਾਂਜੀ, ਇਹ ਬੇਸ ਆ ਗਿਆ ਜੀ ਟਿਸ਼ੂ ਸ਼ਿਮਰ ਦਾ ਜੀ, ਡਬਲ ਸ਼ੇਡ ਦਾ ਕਮਰਾ ਹੁੰਦਾ।
ਜੀ।
ਆ ਲਓ ਹਾਂਜੀ, ਬਿਲਕੁਲ ਜੀ ਬਿਲਕੁਲ।
ਹੂੰ ਡਬਲ ਸ਼ੇਡ ਆ ਗਈ ਹੈ ਨਾ ਬਾਈ ਇਹਦੇ ਚ, ਲਾਈਨਿੰਗ ਇਹਦੇ ਵਿੱਚ ਹੀ ਹੈ ਨਾ ਬਾਈ।
ਨਹੀਂ, ਇਹ ਬਾਟਮ ਆ ਗਈ ਜੀ, ਸਲਵਾਰ ਤੇ ਆ ਗਿਆ ਜੀ।
ਅੱਛਾ ਅੱਛਾ, ਇਹ ਚੀਜ਼ ਹੋਰ ਆ ਗਈ।
ਹਾਂਜੀ, ਨਾਲ ਇਹਦਾ ਹਾਈਲਾਈਟ ਹੈਗਾ ਦੁਪੱਟਾ।
ਠੀਕ ਹੈ।
ਸਾਡੇ ਕੋਲ ਇਸ ਟਾਈਮ ਇੰਨੀ ਕੁ ਜ਼ਿਆਦਾ ਸੇਲ ਹੈ ਜੀ ਇਹਦੀ।
ਕੀ ਬਾਤ ਆ ਬਾਈ, ਬਹੁਤ ਸੋਹਣਾ ਬਾਈ ਹੈ ਨਾ ਇਹਦਾ।
ਲਓ ਜੀ,
ਇਹਦੇ ਵਿੱਚ ਕਈ ਕਲਰ ਆ ਗਏ ਹਨਾ ਬਾਈ?
ਬਿਲਕੁਲ ਜੀ, ਮਲਟੀ ਦੁਪੱਟਾ ਆ ਗਿਆ ਜੀ, ਕੰਪਿਊਟਰਾਈਜ਼ ਡਾਈ ਹੁੰਦਾ ਸਾਰੇ ਦੁਪੱਟੇ ਇਹ, ਸਾਰੇ ਦੁਪੱਟੇ ਤੇ ਹੈਂਡ ਵਰਕ ਹੈ ਜੀ।
ਹਾਂ। ਹੂੰ। ਜੀ।
ਮਤਲਬ ਐਂ ਲਾ ਲਓ, ਆਹ ਸੂਟਾਂ ਤਿਆਰ ਹੋਣ ਤੇ ਪੰਦਰਾਂ ਪੰਦਰਾਂ ਦਿਨ ਲੱਗ ਜਾਂਦੇ ਇੱਕ ਸੂਟ ਤੇ ਜੀ।
ਜੀ।
ਮਾਰਕੀਟ 'ਚ ਹੁਣ ਵੀ ਇਹ ਵੀਹ ਹਜ਼ਾਰ ਬਾਈ ਹਜ਼ਾਰ ਚੱਲੀ ਜਾਂਦਾ, ਆਪਣਾ ਰੇਂਜ ਸਿਰਫ ਦਸ ਹਜ਼ਾਰ ਪੰਜ ਸੌ ਪੰਤਾਲੀ ਰੁਪਏ ਦਾ ਸੂਟ ਹੈ ਜੀ।
ਇਹ ਦਸ ਹਜ਼ਾਰ ਪੰਜ ਸੌ ਪੰਤਾਲੀ ਦਾ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਸਾਰੀ ਰੇਂਜਾਂ ਸੂਟ ਮਿਲਣਗੇ ਜੀ ਤੁਹਾਨੂੰ ਤੇ ਵੈਰਾਈਟੀ ਬਹੁਤ ਜ਼ਿਆਦਾ, ਜਿੰਨੀ ਦੇਖੋਗੇ ਉਨੀ ਘੱਟ ਹੈ ਜੀ, ਸਿੱਧੀ ਜਿਹੀ ਗੱਲ ਹੈ।
ਹੂੰ। ਜੀ।
ਤੇ ਵੀਰੇ, ਲੇਡੀਜ਼ ਦੇ ਨਾਲ ਨਾਲ ਅਸੀਂ ਜੈਂਟਸ ਨੂੰ ਵੀ ਅਸੀਂ ਕਦੇ ਗੁੱਸਾ ਨਹੀਂ ਕਰਦੇ।
ਜੀ।
ਤੇ ਐਂ ਲਾ ਲਓ ਵੀ ਕੁੜਤੇ ਪਜਾਮੇ 'ਚ ਸਭ ਤੋਂ ਜ਼ਿਆਦਾ ਵੈਰਾਈਟੀ ਸਾਡੇ ਕੋਲ ਹੁੰਦੀ ਹੈ। ਕੁੜਤਾ ਪਜਾਮਾ ਵੈਸੇ ਸਾਡੇ ਕੋਲ ਲੈਣ ਦੇਣ ਦੋ ਸੌ ਰੁਪਏ ਤੋਂ ਸ਼ੁਰੂ ਹੈ ਤੇ ਹਾਈਐਸਟ ਰੇਂਜ ਪੈਂਤੀ ਸੌ ਛੱਤੀ ਸੌ ਤੱਕ ਸਾਡੇ ਕੋਲ ਵਧੀਆ ਰੇਂਜ ਆਉਂਦੀ ਹੈ।
ਜੀ।
ਹੁਣ ਬ੍ਰਾਂਡ ਚੈੱਕ ਕਰ ਸਕਦੇ ਹੋ ਤੁਸੀਂ, ਰੇਮੰਡ।
ਇਹ ਰੈਮੰਡ ਦਾ ਹੀ ਹੈ ਸਾਰਾ ਕੱਪੜਾ।
ਬਿਲਕੁਲ ਜੀ, ਰੇਮੰਡ ਆ ਗਈ ਜੀ, ਸੀਆਰਾਮ ਆ ਗਈ ਜੀ, ਮਫਤਲਾਲ ਆ ਗਈ।
ਠੀਕ ਹੈ ਜੀ।
ਮਫਤਲਾਲ ਐਂ ਲਾ ਲਓ ਵੀ ਪੋਲੀਟੀਸ਼ੀਅਨ ਦੀ ਸਭ ਤੋਂ ਪਹਿਲੀ ਪਸੰਦ ਰਹਿੰਦੀ ਹੈ ਜੀ ਮਫਤਲਾਲ, ਇੰਨਾ ਜ਼ਿਆਦਾ ਸ਼ਾਨਦਾਰ ਹੈ ਜੀ। ਤੇ ਹਰ ਇੱਕ 'ਚ ਤੁਹਾਨੂੰ ਐਂ ਲਾ ਲਓ ਚਾਰ ਚਾਰ ਪੰਜ ਪੰਜ ਕੁਆਲਿਟੀਜ਼ ਮਿਲਣਗੀਆਂ।
ਜੀ।
ਰੇਮੰਡ ਤੁਹਾਨੂੰ ਚੌਦਾਂ ਪੰਦਰਾਂ ਸੌ ਤੋਂ ਸ਼ੁਰੂ ਕਰਕੇ ਅਸੀਂ ਤੁਹਾਨੂੰ ਪੱਚੀ ਸੌ ਪੈਂਤੀ ਸੌ ਤੱਕ ਆਰਾਮ ਨਾਲ ਕੁਆਲਿਟੀ ਦਵਾਂਗੇ ਜੀ। ਸੀਆਰਾਮ ਦੀ ਲੈ ਲਓ ਗਿਆਰਾਂ ਬਾਰਾਂ ਸੌ ਤੋਂ ਸਟਾਰਟ ਕਰਕੇ ਸੋਲਾਂ ਸਤਾਰਾਂ ਸੌ ਤੱਕ, ਮਫਤਲਾਲ ਦੀਆਂ ਲੈ ਲਓ ਬਾਰਾਂ ਤੇਰਾਂ ਸੌ ਤੋਂ ਲੈ ਕੇ ਸਤਾਰਾਂ ਅਠਾਰਾਂ ਸੌ ਤੱਕ ਰੇਂਜ ਤੱਕ।
ਠੀਕ ਹੈ ਜੀ।
ਬਾਕੀ ਕੁੜਤਾ ਪਜਾਮਾ ਦੋ ਸੌ ਤਿੰਨ ਸੌ ਤੋਂ ਜਿੰਨਾ ਮਰਜ਼ੀ ਕਹੋਗੇ ਉਨੀ ਰੇਂਜ 'ਚ ਤੁਹਾਨੂੰ ਕੁੜਤਾ ਪਜਾਮਾ ਦੇ ਦਾਂਗੇ। ਫੁੱਲ ਵੈਲ ਹੈ, ਫੁੱਲ ਵੈਲ ਸਾਡੀ ਪੰਜ ਮਹੀਨੇ ਦੀ ਗਾਰੰਟੀ ਹੁੰਦੀ ਹੈ ਜੀ ਫੁੱਲ ਵੈਲ ਦੀ ਪੱਗ ਦੀ।
ਜੀ।
ਤੇ ਐਂ ਲਾ ਲਓ ਵਿਮਲ ਦੀ ਆਉਂਦੀ ਹੈ ਜੀ ਬਾਜ਼ਾਰ ਸੱਠ ਰੁਪਏ ਵਾਲੀ, ਸਾਡੇ ਕੋਲ ਸਿਰਫ ਪੰਜਾਹ ਰੁਪਏ ਮਿਲੂਗੀ ਜੀ ਤੁਹਾਨੂੰ। ਕਲਰ ਜਿੰਨੇ ਕਹੋਗੇ ਉਨੇ ਅਵੇਲੇਬਲ ਕਰਾ ਕੇ ਦਿੰਦੇ ਹਾਂ ਅਸੀਂ।
ਜੀ।
ਤੇ ਬਾਕੀ ਸਾਡਾ ਇੱਕ ਬੱਸ ਸਟੈਂਡ ਤੋਂ ਸਭ ਤੋਂ ਵੱਡੀ ਗੱਲ ਕੀ ਹੈ ਜੀ, ਬੱਸ ਸਟੈਂਡ ਤੋਂ ਰਿਕਸ਼ੇ ਆ ਰਾਈਡ ਬਿਲਕੁਲ ਫ੍ਰੀ ਹੈ ਸਾਡੀ। ਮਤਲਬ ਕਸਟਮਰ ਨੂੰ ਕਹਿੰਦਾ ਲੱਗਦਾ ਵੀ ਦੁਕਾਨ ਦੂਰ ਹੈ ਤਾਂ ਰਿਕਸ਼ਾ ਆਟੋ ਕੋਈ ਵੀ ਕਰਕੇ ਲਿਆਵੇ, ਪੇਮੈਂਟ ਅਸੀਂ ਆਪੇ ਕਰਨੀ, ਸਾਡਾ ਆਪਦਾ ਪਰਸਨਲ ਰਿਕਸ਼ਾ ਕੋਈ ਨਹੀਂ ਹੈਗਾ। ਸਟੈਂਡ ਤੋਂ ਕੋਈ ਵੀ ਰਿਕਸ਼ਾ ਕਰ ਲਿਓ, ਰਿਕਸ਼ਾ ਸਾਡਾ ਪੇਮੈਂਟ ਅਸੀਂ ਆਪੇ ਇੱਥੇ ਆ ਕੇ ਕਰਨੀ ਹੈ ਜੀ।
ਜੀ। ਬੱਸ ਸਟੈਂਡ ਉਤਰੇ ਤਾਂ ਇੱਥੋਂ ਉੱਥੋਂ ਤੁਸੀਂ ਰਿਕਸ਼ਾ ਕਰਾਓ, ਦੁਕਾਨ ਤੇ ਆਓ, ਉਹਦੀ ਕੋਈ ਪੇਮੈਂਟ ਨਹੀਂ ਕਰਨੀ ਕਸਟਮਰ ਨੇ।
ਰਿਕਸ਼ਾ ਕਰਾਓ ਦੁਕਾਨ ਤੇ, ਸਾਡੇ ਕੋਈ ਪੇਮੈਂਟ ਨਹੀਂ, ਪੇਮੈਂਟ ਅਸੀਂ ਆਪੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ, ਕੱਪੜਾ ਲੈਣਾ ਹੈ, ਨਹੀਂ ਲੈਣਾ ਉਹ ਤੁਹਾਡੀ ਇੱਛਾ ਹੈ, ਪਰ ਇੱਕ ਵਾਰ ਸਾਡੀ ਦੁਕਾਨ ਤੇ ਆ ਕੇ ਜ਼ਰੂਰ ਵਿਜ਼ਿਟ ਕਰੋ, ਰਿਕਸ਼ੇ ਦੇ ਪੈਸੇ ਅਸੀਂ ਆਪੇ ਦੇਵਾਂਗੇ ਜੀ।
ਲੈ ਵੀ ਸੱਜਣੋ, ਇਹ ਇੱਕ ਬਹੁਤ ਵਧੀਆ ਫੈਸਿਲਿਟੀ ਹੈ ਜੀ। ਜੀ। ਕੱਪੜਾ ਲੈਣਾ ਕਰਨਾ ਉਹ ਤੁਹਾਡੀ ਮਰਜ਼ੀ ਆ, ਪਰ ਜਦੋਂ ਤੁਸੀਂ ਦੁਕਾਨ ਤੇ ਇੱਥੇ ਆਓਗੇ ਤਾਂ ਜਿਹੜੀ ਪੇਮੈਂਟ ਆ ਰਿਕਸ਼ੇ ਵਾਲੇ ਨੂੰ ਬਾਈ ਹੋਰੀ ਕਰਨਗੇ ਬੱਸ ਸਟੈਂਡ ਤੋਂ ਜੇ ਤੁਸੀਂ ਦੁਕਾਨ ਤੇ ਆਓਗੇ, ਇਹ ਫ੍ਰੀ ਆਫ ਕਾਸਟ ਹੋਵੇ।
ਬਿਲਕੁਲ ਜੀ,
ਠੀਕ ਹੈ।
ਵੀ।
ਤੇ ਇੱਕ ਵਾਰੀ ਸੱਜਣੋ ਆਪਾਂ ਫੇਰ ਕਹਿੰਦੇ ਕਿ ਵਿਜ਼ਿਟ ਤੁਸੀਂ ਬਾਈ ਜਰੂਰ ਕਰਿਓ, ਮੌਕਾ ਜਰੂਰ ਦਿਓ, ਤੁਸੀਂ ਆਪ ਆ ਕੇ ਆਖੋਗੇ ਵੀ ਹਾਂ ਯਾਰ ਵਾਕਈ ਇੱਥੇ ਸਾਨੂੰ ਜਿਹੜੀ ਕੁਆਲਿਟੀ ਆ ਉਹ ਮਿਲੀ ਹੈ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਸੱਜਣਾ ਮਿੱਤਰਾਂ ਤੱਕ ਪਹੁੰਚ ਜੇ ਜਿਨ੍ਹਾਂ ਦੇ ਬਾਈ ਵਿਆਹ ਆ ਰਿਹਾ ਅੱਗੇ, ਜਿਨ੍ਹਾਂ ਨੇ ਵਿਆਹ ਦੇ ਲਈ ਕੱਪੜਾ ਖਰੀਦਣਾ ਹੋਵੇ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।